ਇਹ ਆ ਬੀਕਾਨੇਰ ਤੋਂ ਸੂਰਤਗੜ੍ਹ ਦਾ ਹਾਈਵੇ ਤੇ ਇੱਥੇ ਮੈਂ ਇੱਕ ਜਗ੍ਹਾ ਦੇਖੀ ਮੰਦਿਰ, ਉਹ ਜਿਹਦੇ 'ਚ ਮੋਟਰਸਾਈਕਲ ਨੂੰ ਰੱਖਿਆ ਹੋਇਆ, ਬਾਈਕ ਨੂੰ, ਤੇ ਉਹਨੂੰ ਹਾਰ ਹੂਰ ਪਾਇਆ। ਇਹਦਾ ਮਤਲਬ ਕਿ ਇੱਥੇ ਇਹਦੀ ਵੀ ਪੂਜਾ ਕਰਦੇ ਆ, ਹਨਾ? ਵਾਹ ਯਾਰ, ਹਰ ਇੱਕ ਚੀਜ਼ ਦੀ ਪੂਜਾ ਮਤਲਬ ਕੀਮਤ ਹਨਾ ਲਗਾ ਸਕਦੇ ਕਿ ਇਹਨਾਂ ਨੂੰ ਪਤਾ ਕਿ ਬਾਈਕ ਇਹਨਾਂ ਲਈ ਕਿੰਨਾ ਵੱਡਾ ਵਰਦਾਨ ਹੈ ਇਸ ਏਰੀਏ ਦੇ ਵਿੱਚ। ਚਲੋ ਅਗਾਂਹ ਨੂੰ ਆਪਣਾ ਸਫ਼ਰ ਕੰਟੀਨਿਊ ਕਰਦੇ ਹਾਂ।
ਹੇ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਤੁਹਾਡਾ ਸਾਰਿਆਂ ਦਾ Sarb Gill ਚੈਨਲ ਤੇ। ਮੇਰਾ ਨਾਮ ਹੈ ਸਰਬ ਔਰ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ, ਘੈਂਟ ਤੇ ਖੁਸ਼ ਹੋਵੋਗੇ ਰੱਬ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ। ਜਿਵੇਂ ਕਿ ਤੁਹਾਨੂੰ ਮੇਰੇ ਪਿਛਲੇ ਵਲੌਗਸ ਤੋਂ ਪਤਾ ਹੋਵੇਗਾ, ਮੈਂ ਟਰੈਵਲ ਕਰ ਰਹੀ ਹਾਂ ਔਰ ਹਾਂ, ਮੈਨੂੰ ਘੁੰਮਣ ਫਿਰਨ ਦਾ ਸ਼ੌਂਕ ਔਰ ਮੈਂ ਟਰੈਵਲ ਵੀਡੀਓਜ਼ ਬਣਾਉਂਦੀ ਹਾਂ। ਔਰ ਅੱਜ ਕੱਲ੍ਹ ਮੈਂ ਟਰੈਵਲ ਕਰ ਰਹੀ ਹਾਂ ਰਾਜਸਥਾਨ ਦੇ ਵਿੱਚ। ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਰੇਗਿਸਤਾਨ ਹੀ ਰੇਗਿਸਤਾਨ ਹੈ, ਥਾਰ desert, ਮਾਰੂਥਲ। ਸੋ ਇੱਦਾਂ ਹੀ ਮੈਂ ਬੀਕਾਨੇਰ ਤੋਂ ਸ਼੍ਰੀ ਗੰਗਾ ਨਗਰ ਜਾ ਰਹੀ ਸੀ ਸੂਰਤਗੜ੍ਹ ਵਾਲੇ ਰੋਡ ਤੇ, ਤੇ ਰਾਸਤੇ ਦੇ ਵਿੱਚ ਇੱਕ ਕੁਛ ਇੱਕ ਘਰ ਦਿਖੇ ਛੰਨ ਵਾਲੇ, ਤੇ ਮੈਂ ਸੋਚਿਆ ਕਿਉਂ ਨਾ ਉਹਨਾਂ ਨੂੰ ਮਿਲਿਆ ਜਾਵੇ ਤੇ ਉਹਨਾਂ ਨਾਲ ਥੋੜ੍ਹੀ ਗੱਲਬਾਤ ਕੀਤੀ ਜਾਵੇ। ਇੱਥੇ ਆ ਕੇ ਦੇਖਿਆ, ਬਹੁਤ ਵਧੀਆ ਸੀ, ਪਾਣੀ ਪਿਲਾਇਆ, ਚਲੋ ਪਾਣੀ ਪੀਤਾ, ਬਹੁਤ ਟੇਸਟੀ ਸੀ ਪਾਣੀ ਉਹਨਾਂ ਦਾ, ਕਿਉਂਕਿ ਉਹ ਇੱਥੇ ਲਾਗੇ ਕੋਈ ਫਿਲਟਰ ਹੈ, ਉੱਥੋਂ ਲੈ ਕੇ ਆਉਂਦੇ ਆ। ਸੋ ਫਿਲਟਰ ਪਾਣੀ ਦਾ ਬਹੁਤ ਟੇਸਟੀ ਪੀ ਲਿਆ, ਬਟ ਉਹ ਕਹਿੰਦੇ ਮੈਂ ਥੋੜ੍ਹੀ ਥੋੜ੍ਹੀ ਚਾਹ ਵੀ ਬਣਾਉਣੀ ਆ ਔਰ ਚਾਹ ਪੀਏ ਬਿਨਾਂ ਤੁਹਾਨੂੰ ਜਾਣ ਨਹੀਂ ਦੇਣਾ। ਮੈਂ ਮਨਾ ਕੀਤਾ ਕਿਉਂਕਿ ਮੈਨੂੰ ਲੱਗਾ ਸ਼ਾਇਦ ਦੁੱਧ ਨਾ, ਕਿਉਂਕਿ ਇੱਧਰ ਦੇ ਲੋਕਾਂ ਕੋਲ ਮੱਝਾਂ ਤਾਂ ਹੁੰਦੀਆਂ ਨਹੀਂ, ਗਾਵਾਂ ਕਿਸੇ ਕਿਸੇ ਕੋਲ ਟਾਵੀਆਂ ਟਾਵੀਆਂ ਹੁੰਦੀਆਂ ਨੇ ਤੇ ਘਾਹ ਵੀ ਨਹੀਂ ਹੁੰਦਾ ਤੇ ਚਾਰਾ ਨਹੀਂ ਪਾਉਂਦੇ, ਇਸ ਲਈ ਲੋਕ ਮੋਸਟਲੀ ਨਹੀਂ ਰੱਖਦੇ। ਬਟ ਇਹਨਾਂ ਕੋਲ ਹੈਗੀ ਆ ਤਾਂ ਉਹ ਕਹਿੰਦੇ ਮੈਂ ਬਣਾਉਣੀ ਆ, ਤਾਂ ਅਸੀਂ ਕਿਹਾ ਚਲੋ ਠੀਕ ਆ ਫਿਰ ਬਣਾ ਲਓ, ਚਾਹ ਦੇ ਤਾਂ ਸ਼ੌਕੀਨ ਆ, ਨਾ ਕਿਵੇਂ ਕਰ ਸਕਦੇ ਆ। ਔਰ ਇਹ ਉਹਨਾਂ ਦੇ ਛੋਟੇ ਛੋਟੇ ਜਿਹੇ ਬਛੜੇ, ਗਾਵਾਂ ਜਿਹਨੂੰ ਕਹਿੰਦੇ ਨੇ ਉਹ, ਤੇ ਉਹ ਪਿਆਰਾ ਜਿਹਾ ਹਨਾ। ਦੇਖੀ ਮਾਰਦੇ ਤਾਂ ਨਹੀਂ? ਨਹੀਂ ਨਹੀਂ, ਡਰ ਰਹੇ ਆ ਹਨਾ, ਮਾਰਨਾ ਤਾਂ ਕੀ ਆ, ਡਰ ਰਹੇ ਆ ਮੇਰੇ ਤੋਂ। ਤੇ ਤੁਹਾਨੂੰ ਮੈਂ ਉਹ ਆਂਟੀ ਜਨ ਸੌਰੀ ਤੁਹਾਨੂੰ ਮੈਂ ਉਹ ਆਂਟੀ ਜੀ ਨਾਲ ਵੀ ਮਿਲਾਉਂਦੀ ਹਾਂ। ਅਸਲ 'ਚ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਉਹਨਾਂ ਨਾਲ ਮਿਲ ਕੇ, ਉਹਨਾਂ ਦਾ ਪਿਆਰ ਦੇਖ ਕੇ। ਦੋਨੋਂ ਜਾਣੇ ਹਸਬੈਂਡ ਵਾਈਫ ਬਜ਼ੁਰਗ ਇੱਥੇ ਰਹਿੰਦੇ ਨੇ ਤੇ ਉਹ ਸਰਕਾਰ ਤੋਂ ਉਹ ਕੀ ਕਹਿੰਦੇ ਉਹ ਭੁੱਲ ਗਈ, ਸੌਰੀ, ਕਪਾਹ ਲੈ ਕੇ, ਰੂਈ ਲੈ ਕੇ ਉਹਦੀ ਵਾਣ ਬਣਾਉਂਦੇ ਨੇ। ਮਤਲਬ ਵਾਣ ਦਾ ਜਿਹੜਾ ਚਰਖਾ ਬਣਾਇਆ ਹੋਇਆ ਨਾ, ਸਾਈਕਲ ਦੇ ਪਹੀਏ ਦਾ ਬਣਾਇਆ ਹੋਇਆ ਵਾ। ਤੁਹਾਨੂੰ ਮੈਂ ਦਿਖਾਉਂਦੀ ਹਾਂ, ਚਲੋ ਆ ਉਹ ਹਾਈਵੇ ਆ ਸਾਹਮਣੇ ਤੇ ਇਹ ਸਾਰੀ ਸੁਨਸਾਨ ਜਗ੍ਹਾ, ਮਤਲਬ ਇੱਦਾਂ ਉਜਾੜ ਇਲਾਕਾ ਮਾਰੂਥਲ, ਤੇ ਆ ਉਹਨਾਂ ਦੇ ਬਛੜੇ। ਇੱਕ ਹੋਰ ਹੈ, ਮੈਂ ਦਿਖਾਵਾਂ ਤੁਹਾਨੂੰ, ਵੇਟ, ਇੱਧਰ ਹੈ। ਹਮ।
ਰਾਸਤਾ ਕਿੱਧਰ ਹੈ? ਅੱਛਾ, ਇਹ ਵਾੜ ਕਰੀ ਹੋਈ ਹੈ ਤਾਂ ਕਿ ਕੋਈ ਹੋਰ ਅੰਦਰ ਨਾ ਆ ਸਕੇ। ਅਰੇ ਹਾਂ, ਇਹ ਰਹੀ। ਸੋ ਇੱਕ ਉਹਨਾਂ ਨੇ ਆਪਣੇ ਘਰ ਨੂੰ ਬਹੁਤ ਸੋਹਣਾ ਬਣਾਇਆ ਹੋਇਆ, ਛੋਟਾ ਜਿਹਾ ਆਂਗਨ, ਇੱਕ ਕਮਰਾ, ਕਿਚਨ ਬਣਾਇਆ, ਜਿਹਨੂੰ ਆਪਾਂ ਰਸੋਈ ਕਹਿੰਦੇ ਆ, ਰਸੋੜਾ। ਸੋ ਆ ਉੱਪਰ ਜਾਣ ਲਈ ਸੀੜੀ। ਹਮ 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 ਹਮ। ਆਹ ਆਂਗਨ ਦੇਖੋ, ਕਿੰਨਾ ਸੋਹਣੇ ਫੁੱਲ ਬਣਾਏ। अच्छा अच्छा, चाय बना रहे हो। आपका नाम क्या है?
हमारा नत्थी भाई।
नत्थी भाई। अच्छा, अकेले ही यहाँ पे, मतलब आप दोनों ही रहते हो?
हाँ, दो रहता है, शाम में मेरा लड़का आ जाता है।
अच्छा, शाम को। अब कहाँ गया वो?
वो टैक्सी ले गया, टैक्सी टेम्पू चला रहा।
टैक्सी? ਟੈਂਪੂ ਚਲਾ रहा है। ਓਕੇ। ਇਹ ਇਹਨਾਂ ਦਾ ਕਮਰਾ ਹੈ ਜਿੱਥੇ ਇਹ ਰਹਿੰਦੇ ਨੇ। ਹਾਂ, ਉਹ ਆ ਛੋਟਾ ਜਿਹਾ। ਅੱਛਾ, ਇਹ ਸੀ ਬਛੜਾ, ਕਿੰਨਾ ਪਿਆਰਾ ਕਿਊਟ ਹੈ ਨਾ। ਹੈਲੋ, ਇਧਰ ਆ ਜਾਓ। ਉਹ ਦੂਰ ਹੈ ਬੰਨਿਆ। ਕਿੰਨੀ ਠੰਡੀ ਹਵਾ ਆਉਂਦੀ ਪਈ ਇੱਥੇ। ਹਾਂ, ਬਣ ਰਹੀ ਹੈ ਚਾਹ ਆਪਣੇ ਲਈ। ਆ ਦੇਖੋ, ਕਿੰਨੇ ਸੋਹਣੇ ਫੁੱਲ ਬਣਾਏ ਹੋਏ ਆ। ਇਹ ਕਿਚਨ ਆ ਹਨਾ ਤੁਹਾਡੀ, ਰਸੋਈ?
हाँ
ਠੀਕ ਹੈ। ਬਹੁਤ ਠੰਡੀ ਹਵਾ ਆਉਂਦੀ ਉਧਰ ਜਿੱਥੇ ਗਾਂ ਹੈ ਨਾ, ਬਹੁਤ ਠੰਡੀ ਹਵਾ ਆ ਰਹੀ ਸੀ।
हाँ। अच्छा,
ਹਾਂਜੀ। ਤੇ गाय देसी गाय है ना आपकी?
देसी गाय है।
ओके।
गाय की सेवा करते हैं हम, दूध पीते, चाय पीते हैं, बस वो ही दे रही है, गौ माता दे रही है सब कुछ तो।
ओके। हाँ, सब कुछ वही दे रही है। हाँ ਹਾਂਜੀ। ਅੱਛਾ, ਇਹਦੇ ਵਿੱਚ ਪਾਣੀ ਲੈ ਕੇ ਆਉਂਦੇ ਹੋ ਨਾ ਤੁਸੀਂ? इसमें पानी लेकर आते हो?
हाँ हाँ, पानी वो आगे मंदिर है,
हाँ, कैसे लेकर आते हो मतलब? नहीं नहीं, किस पे लेकर आए हो, रख के?
वो टेम्पू आ जाएगा।
अच्छा, टेम्पू पे ही।
हाँ
ਓਕੇ। ਇੱਥੇ ਹਿਰਨ ਬਹੁਤ ਹੈ, ਮੈਂ ਦੇਖੇ ਸੀ। ਇੱਧਰ ਤੁਹਾਡੇ ਨਹੀਂ ਆਉਂਦੇ ਹਿਰਨ?
हाँ हाँ
हिरन आते हैं यहाँ पे? मैंने एक रोड पे देखे थे, भाग गए। आपको शाम को दिखते होंगे ना, अब तो धूप है।
हाँ, शाम हाँ शाम शाम को ठंडा पड़ रहा था।
आपसे नहीं डरते वो?
नहीं नहीं,
आपको तो रोज यहाँ देखते हैं ना फिर। हाँ, हमें देखकर भाग गए वो। आपको यहाँ गर्मी नहीं लगती?
अब लगती है तो लगती है, आदत होगी, और कहाँ जाएं,
आदत हो गई होगी ना। हाँ हाँ, लेकिन आप फिर भी खुश हो, है ना?
खुश। हाँ
हाँ, भगवान की रजा में खुश हो, जैसे रखा है उसने।
बस आओ, जैसे रखा है भगवान कहता है नहीं कि जैसा लूखा सूखा मिल जाए, जैसा खा लेना, जैसे मस्त रहना।
हाँ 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 हाँ, यस।
आप भी कप में चाय पीते हो?
हैं?
आप किस में चाय पीते हो?
हम तो इसमें पीते हैं।
अच्छा, तो हमें भी इसमें पिलाओ।
नहीं।
नहीं, अच्छा लगेगा, हम भी ऐसे पियेंगे, इसी में पिलाओ। <laughs> हाँ, कप में नहीं पियेंगे।
नहीं नहीं।
नहीं, इसी में पिलाओ, सच्ची अच्छा लगेगा। <laughs> कप में तो पीते ही रहते हैं।
अच्छा।
हाँ, आपके जैसे पियेंगे चाय।
वो तो है बस।
आप ये कहाँ से लेकर आते हो? जामसर से जो भी ये चीनी पत्ती?
बीकानेर से लाता।
अच्छा, बीकानेर से।
अपनी गाड़ी आती नहीं शाम में, तो कुछ चाहिए फोन करना।
अच्छा, ओके, तो आप भी जाते हो कभी कभी?
हाँ, हमारा गांव तो बीकानेर ही है।
ठीक है, ओके,
बच्चा बड़े रहता है, पढ़ता है, बहुत पढ़ता है पोता।
ठीक है। अच्छा, इधर के मैंने देखे हैं लोग ना सभी बहुत पढ़ाई करते हैं, बहुत पढ़ते हैं।
हाँ हाँ। एक पोती वो पढ़ाई अच्छी करती है, डॉक्टर की दे, हाँ ट्रेनिंग दे रही लोग।
अच्छा, ठीक है, डॉक्टर की। हाँ, ठीक है, मैं भी लेकर आऊं?
नहीं, अब उधर बैठा
क्यों? आ, चलो ठीक है।
अब तो चाय थोड़ी होता
नहीं नहीं, बहुत है, बहुत है। कहाँ पर बैठेंगे? यहाँ?
यहाँ से बैठेंगे
ओके। ये नीचे आपने क्या मिट्टी लाकर है ना किया होगा, मिट्टी लगाकर फिर पोछा।
क्या?
ਇੱਥੇ ਰਹਿੰਦੇ ਆ। चलो चलिए ਹੁਣ। ऐसे बनाते हो आप, है ना?
हाँ, ऐसे बनाते हैं।
ठीक है, ठीक है, ठीक है, फिर मिलेंगे अगर भगवान ने चाहा तो।
देखो, आते रहते हो क्या बीकानेर?
हाँ जी, नहीं नहीं, लेकिन देखेंगे सर्दियों में, तब
अच्छा,
हमारे रोडी का
देखेंगे।
बीकानेर में और कहीं कैसा मंदिर देखा?
घर में कोई आता नहीं, पानी पिला के हम खुश रहते हैं।
वही करनी मा-, करनी माता का एक ही देखा है।
एक एक ही देखा नहीं।
ਤੇ ਇਹ ਇਹਨਾਂ ਨੇ ਇੱਕ ਸੋਲਰ ਸਿਸਟਮ ਬਣਾਇਆ ਜਿੱਥੋਂ ਇਹਨਾਂ ਨੂੰ ਲਾਈਟ ਆਉਂਦੀ ਹੈ, ਪੰਖਾ ਚਲਾਉਂਦੇ ਆ, ਚਾਹ ਪਿਲਾਈ, ਬਹੁਤ ਵਧੀਆ। ਆ ਦੇਖੋ, ਹਾਂ, ਛੋਟਾ ਜਿਹਾ ਆ ਇਹਨਾਂ ਦਾ ਡੌਗੀ ਹੈ ਤੇ ਉਹ ਸ਼ਾਇਦ ਬਾਲਣ ਯੂਜ਼ ਕਰਦੇ ਹੋਣਗੇ ਵਰਤਣ ਦੇ ਲਈ। ਚਲੋ ਇੱਥੋਂ ਚੱਲਦੇ ਆ ਫਿਰ। ਸੋ ਆ ਜਿੱਥੇ ਮੈਂ ਰੁਕੀ ਆ ਇਸ ਟਾਈਮ, ਇਹ ਆ ਹੰਸੇਰਾ ਪਿੰਡ ਤੇ ਇੱਥੇ ਇਦਾਂ ਦਾ ਬਾਜ਼ਾਰ ਆ। ਮੈਂ ਸੋਚਿਆ ਇਹਨੂੰ ਰੁਕ ਦੇਖ ਲਈਏ ਮਾੜਾ ਜਿਹਾ ਹਾਈਵੇ ਤੋਂ ਹੀ ਕਿੱਦਾਂ ਦਾ। ਵਿਚਾਰੀ ਗਾਂ ਗਰਮੀ ਨਾਲ ਮਰ ਗਈ ਲੱਗਦਾ। ਹਾਂ, ਆ ਕੁਛ ਬਣ ਰਿਹਾ ਇੱਥੇ, ਪਤਾ ਨਹੀਂ ਕੀ ਆ। ਇਹਨਾਂ ਦਾ ਬੱਸ ਅੱਡਾ, ਥੱਲੇ ਰੇਤ ਹੀ ਰੇਤ। ਮੇਰੀ ਆਵਾਜ਼ ਆ ਰਹੀ ਹੈ? ਆ ਰਹੀ ਹੈ, ਹਾਂ। ਚੱਲਿਆ ਨਹੀਂ ਆਂਦਾ ਏ। ਆ ਕੀ ਖੇਲੀ ਜਾਂਦੇ ਮੈਨੂੰ ਲੱਗਦਾ ਤਾਸ਼। ਪੁੱਛ ਕੇ ਆਵਾਂ।
हाय, क्या खेल रहे हो? खेल क्या रहे हो? वैसे ही बना रही हूँ मैं, रुक गई थी आपको देखकर। क्या खेल रहे हो?
पत्ते खेल रहे हैं, पत्ते।
कौन सा गांव है ये?
ये हंसेरा।
हंसेरा, ओके, तो खेल लो फिर, कोई बात नहीं। मैं तो आपका गांव देख रही थी यहाँ से।
रिकॉर्डिंग करने का।
ठीक है, चलो खेलो, ठीक है, बाय। ये वॉशरूम बनाए हुए हैं, बहुत बढ़िया लोग का। ये है स्कूल सरकारी, यहाँ लिखा है अ, कार्यालय ग्राम पंचायत। ਓਕੇ, ਗਾਵਾਂ ਹੀ ਗਾਵਾਂ ਇੱਥੇ। ਊਠ ਮਿਲ ਗਿਆ, ਊਠ। ਇਹ ਰਹੀ। ਕਿੰਨਾ ਸੋਹਣਾ ਲੱਗ ਰਿਹਾ ਨਾ, ਲੰਬਾ ਜਿਹਾ। ਅੱਜ ਮੈਂ ਰਾਜਸਥਾਨ ਦੇ ਇੱਕ ਪਿੰਡ ਦੇ ਵਿੱਚ ਆ ਜਿਹਦਾ ਨਾਮ ਹੈ ਕਸਤੂਰੀਆ, ਤੇ ਇਹ ਜਿੱਥੇ ਮੈਂ ਖੜੀ ਆ ਇਹ ਹੈ ਉਸ ਪਿੰਡ ਦਾ ਸਰਕਾਰੀ ਸਕੂਲ। ਸੋ ਸਰਕਾਰੀ ਸਕੂਲ ਦੇਖ ਕੇ ਫਿਰ ਰੇਲਵੇ ਸਟੇਸ਼ਨ ਦੇਖਦੇ ਆ, ਉਹ ਵੀ ਮੈਂ ਸਾਹਮਣੇ ਦੇਖਿਆ। ਉਸ ਤੋਂ ਬਾਅਦ ਪਿੰਡ ਦੀ ਮਾਹੌਲ ਚਾਲ, ਪਿੰਡ ਦੇ ਘਰ ਬਾਰ ਤੇ ਪਿੰਡ ਦੇ ਲੋਕਾਂ ਦੇ ਪਹਿਰਾਵਾ ਤੁਹਾਨੂੰ ਦਿਖਾਉਂਦੇ ਆ, ਤੇ ਇਸ ਪਿੰਡ ਨੂੰ ਥੋੜ੍ਹਾ ਛੋਟਾ ਜਿਹਾ ਪਿੰਡ ਹੈ, ਘੁੰਮ ਕੇ ਦੇਖਦੇ ਆ। ਪਹਿਲਾਂ ਪੀਂਦੇ ਆ ਪਾਣੀ। ਇੱਥੇ ਬੱਚੇ ਆ, ਉਹਨਾਂ ਤੋਂ। ਕਾਫੀ ਰੁੱਖ ਲੱਗੇ ਹੋਏ ਆ ਇੱਥੇ ਅਲੱਗ-ਅਲੱਗ। ਉਹ ਸ਼ੈੱਡ ਬਣ ਰਿਹਾ, ਸ਼ਾਇਦ ਇੱਥੇ ਕੁਝ ਹੋਰ ਬਣੇਗਾ, ਪੁੱਛਦੇ ਆ। ਪਿੱਪਲ ਦਾ ਰੁੱਖ ਵੀ ਲੱਗਾ ਹੋਇਆ, ਘਾਹ ਲੱਗਾ ਹੋਇਆ। ਹੂੰ ये ये क्या बना रहे हो? हैं, ये क्या बन रहा है? शेड, टेंट, वही शेड ही, हमारे शेड बोलते हैं। ओके, पानी। नाम बताओ अपना। मोहित। आपका? आपका? ठीक है, चलो बाय बाय। ਇਹ ਹੈ ਸਕੂਲ ਤੇ ਬਸ ਇੱਥੇ ਲਿਖਿਆ ਹੋਇਆ ਰਾਜਕੀय ਪ੍ਰਾਥਮਿਕ ਵਿਦਿਆਲਿਆ। ਠੀਕ ਹੈ। ਬੱਦਲ ਹੋ ਗਿਆ ਅੱਜ ਨਾ। ਇਹ ਸਾਹਮਣੇ ਘਰ ਏਦਾਂ ਇਹ ਕੰਧਾਂ ਨਹੀਂ ਕਰਦੇ, ਏਦਾਂ ਵਾੜ ਕਰਦੇ ਆ ਤਾਰਾਂ ਨਾਲ, ਤੇ ਆ ਜਿਹੜੀਆਂ ਝਾੜੀਆਂ ਹੁੰਦੀਆਂ ਇਹਨਾਂ ਨੂੰ ਟਾਹਣੀਆਂ ਤੋੜ ਕੇ ਕੰਧ ਬਣਾ ਲੈਂਦੇ ਆ ਤਾਂ ਕਿ ਜੰਗਲੀ ਜਾਨਵਰ ਨਾ ਆਉਣ। ਆ ਸਾਹਮਣੇ ਇੱਕ ਘਰ ਆ, ਠੀਕ ਹੈ, ਤੇ ਆ ਇਦਾਂ ਦੇ ਕੱਪੜੇ ਪਹਿਨਦੇ ਆ, ਸ਼ਾਇਦ ਦਿਖ ਰਹੇ ਹੋਣ। ਚਲੋ ਰੇਲਵੇ ਸਟੇਸ਼ਨ ਵੱਲ ਚੱਲਦੇ ਆ। ਤੇ ਆ ਇਦਾਂ ਦੇ ਘਰ ਨੇ। ਪਿੰਡ ਦਾ ਮਾਹੌਲ ਚਾਲ ਦੇਖਦੇ ਆ। ਉੱਚੀ ਜਗ੍ਹਾ ਤੇ ਪਿੰਡ ਆ, ਟਿੱਲੇ ਹੀ ਇਹਦੇ, ਰੇਤਾ ਦੇ ਟਿੱਲੇ ਤੇ। ਇੱਧਰ ਸਾਰਾ ਉਜਾੜ ਹੀ ਆ, ਥੋਰ ਥੂਰ ਉੱਗੇ ਹੋਏ ਨੇ, ਅਕਸਨ ਉੱਗਿਆ ਆ। ਮੈਨੂੰ ਲੱਗਦਾ ਪਾਣੀ ਵਾਸਤੇ ਆ, ਵਾਟਰ ਟੈਂਕੀ ਮੇਬੀ। ਹਾਂ, ਔਰ ਇਹ ਸਾਰੇ ਨਹਾਉਂਦੇ ਪਏ ਉੱਥੇ ਬੈਠ ਕੇ।
ਆ ਉੱਚੀ ਜਗ੍ਹਾ ਤੇ ਇਦਾਂ ਇੱਧਰ ਪਿੰਡ ਆ। ਦੇਖੋ, ਦੂਰ ਦੂਰ ਤੱਕ ਵੀ ਘਰ ਆ, ਕੁਝ ਇਕੱਠੇ ਆ, ਉਹ ਅਲੱਗ ਘਰ ਆ ਉੱਚੀ ਜਿਹੀ ਜਗ੍ਹਾ ਤੇ। ਇੱਥੇ ਹੀ ਲੋਕ ਤਗੜੇ ਆ, ਮਤਲਬ ਇਹ ਇਦਾਂ ਦੇ ਘਰ ਬਣਾਉਂਦੇ ਆ। ਬਾਏ ਬਾਏ। ਬੱਕਰੀਆਂ ਵਗੈਰਾ ਰੱਖਦੇ ਜ਼ਿਆਦਾ, ਗਾਵਾਂ ਗੋਵਾਂ। ਦੁੱਧ ਦੇ ਲਈ ਜ਼ਿਆਦਾ ਬੱਕਰੀ ਰੱਖਦੇ ਵੈਸੇ, ਕਿਉਂਕਿ ਬੱਕਰੀ ਕਿਉਂਕਿ ਜਿਹੜੇ ਬੱਕਰੀਆਂ ਨਾ ਉਹ ਪੱਤੇ ਪੁੱਤੇ ਖਾ ਲੈਂਦੀਆਂ, ਘਾਹ ਚਾਰਾ ਤੇ ਇੱਥੇ ਹੁੰਦਾ ਨਹੀਂ। ਆ ਦੁਕਾਨ ਹੈ। ਬਾਈ। ਇਹ ਆ ਪਿੰਡ ਦੀ ਫਿਰਨੀ। ਇਹ ਪਿੰਡ ਆਪਾਂ ਘੁੰਮ ਲਿਆ, ਹੁਣ ਚੱਲਦੇ ਆ ਵਾਪਸ। ਠੀਕ ਹੈ, ਏਦਾਂ ਦੇ ਹੀ ਘਰ ਆ ਬਸ। ਹਮ। ਚਲੋ ਚਲੋ ਚਲੋ, ਆਓ। ਆ ਗਿਆ ਮੇਨ ਰੋਡ ਬੀਕਾਨੇਰ ਤੋਂ ਸੂਰਤਗੜ੍ਹ ਨੂੰ ਜਾਣ ਵਾਲਾ। ਇਹ ਸੀ ਪਿੰਡ ਕਸਤੂਰੀਆ, ਬੀਕਾਨੇਰ ਜ਼ਿਲ੍ਹੇ ਦਾ। ਹਾਂ, ਆਹੀ ਆ ਬਸ ਅੱਡੇ ਤੇ ਬੈਂਚ ਲੱਗਾ ਹੋਇਆ ਬਸ। ਬਾਹਮਣ ਵਾਲੀ ਨੇ ਇਹ ਲਗਾਇਆ ਹੋਇਆ ਵਾ। ਅੱਛਾ, ਪੰਚਾਇਤ ਜਿਹੜੀ ਆ ਬਾਹਮਣ ਵਾਲੀ ਦੀ ਆ। ਓਕੇ। ਬਹੁਤ ਗਰਮ ਹਵਾ ਚੱਲ ਰਹੀ ਹੈ, ਬਹੁਤ ਜ਼ਿਆਦਾ। ਆ ਗਿਆ ਮੰਦਿਰ। ਪੰਪ ਬਹੁਤ ਆ।
ਬਾਹਮਣ ਵਾਲੀ। ਇਹ ਆ ਗਿਆ ਪਿੰਡ ਬਾਹਮਣ ਵਾਲੀ ਦਾ ਬੱਸ ਸਟੈਂਡ। ਇਹ ਕੁਝ ਦੁਕਾਨਾਂ ਨੇ ਇੱਥੇ। ਹਾਂ, ਇੱਧਰ ਜਾ ਕੇ ਪਿੰਡ ਹੋਏਗਾ। ਬਿਜਲੀ ਘਰ ਆ, ਟੋਭਾ ਚ ਪਾਣੀ ਇਕੱਠਾ ਕਰਦੇ ਹੋਣਗੇ, ਸਟੋਰ ਪਹਿਲਾਂ ਕਰਦੇ ਸੀ ਨਾ। ਪਾਰਕ ਇੱਧਰ ਸਾਰਾ ਪਿੰਡ ਹੈ ਬਾਹਮਣ ਵਾਲੀ। ਇੱਥੇ ਹਿਰਨ ਵੇਖੇ ਸੀ ਆਪਾਂ, ਪਤਾ ਤੈਨੂੰ? ਇਹ ਜੰਗਲ 'ਚ ਹਿਰਨ ਦੇਖੇ ਸੀ ਮੈਂ, ਜੇ ਹੁਣ ਦੇਖੇ ਤੇ ਆਪਾਂ ਜ਼ਰੂਰ ਦੇਖਾਂਗੇ। ਇਹ ਸਾਰੇ ਏਰੀਏ 'ਚ ਰਹਿੰਦੇ ਹੋ।
ਜਨਾਬ, ਇਹ ਸੀ ਅੱਜ ਦੀ ਵੀਡੀਓ ਤੇ ਕਿਵੇਂ ਲੱਗੀ ਤੁਹਾਨੂੰ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, because it's a free of cost, ਇਹਦਾ ਕੋਈ ਪੈਸਾ ਨਹੀਂ ਲੱਗਦਾ। You just need to click on subscribe button. ਮੇਰਾ ਮਤਲਬ ਕਿ ਤੁਸੀਂ ਸਿਰਫ ਸਬਸਕ੍ਰਾਈਬ ਵਾਲਾ ਬਟਨ ਹੈ, ਉਹਨੂੰ ਜਾ ਕੇ ਦਬਾਉਣਾ ਹੈ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਸੋ ਮਿਲਦੇ ਹਾਂ ਇੱਕ ਹੋਰ ਨਵੇਂ ਘੈਂਟ ਜਿਹੀ vlog ਦੇ ਵਿੱਚ, ਸੌਰੀ, ਘੈਂਟ ਜਿਹੀ ਵੀਡੀਓ ਦੇ ਵਿੱਚ, ਤੇ ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ, ਟੇਕ ਕੇਅਰ, ਰੱਬ ਰਾਖਾ, ਖੁਸ਼ ਰਹੋ ਤੇ ਬਾਏ ਬਾਏ। ਵਿਊ ਕਿੰਨਾ ਘੈਂਟ ਆ, ਹਨਾ? ਸੀ ਸੂਰਜ ਜਿਹੜਾ ਵਾ ਢਲਣ ਵਾਲਾ ਵਾ ਤੇ ਇੱਥੇ ਰੇਤ ਹੀ ਰੇਤ ਆ, ਪੈਰ ਨੀਚੇ ਨੀਚੇ ਧੱਸਦਾ ਜਾਂਦਾ ਹੈ, ਠੀਕ ਹੈ, ਨਿਸ਼ਾਨ ਵੀ ਬਣ ਜਾਂਦੇ ਆ। ਵੇਟ, ਆਪਣਾ ਨਾਮ ਹੀ ਲਿਖ ਲਓ ਲੱਕੜ ਦੇ ਨਾਲ। ਸੋ ਸ਼ਿਟ, ਲੱਕੜ ਹੀ ਨਹੀਂ ਵਧੀਆ। ਅਰੇ ਹਾਂ, ਇੱਥੇ ਲਿਖਦਾ, ਵੇਟ, ਤੁਸੀਂ ਉੱਪਰ ਦੇਖੋ ਨਾ, Sarb Gill ਆਹ ਲਿਖਿਆ ਗਿਆ, ਹਾਂ, Sarb Gill. ਚਲੋ ਚੱਲੀਏ ਫਿਰ। ਲਿਖਤਾ ਮੈਂ Sarb Gill ਤੇ ਚਲੋ ਚੱਲੀਏ ਫਿਰ ਇਸ ਵਿਊ ਦੇ ਨਾਲ। Bye bye.
ਸੂਰਜ ਆਂਦਾ ਸੀ। ਪੈਰਾਂ ਦੇ ਨਿਸ਼ਾਨ ਕਿੰਨੇ ਬਣ ਗਏ ਆ ਮੇਰੇ। ਤੇ ਮੈਂ ਇੱਕ ਚੀਜ਼ ਜ਼ਰੂਰ ਕਹਿਣੀ ਸੀ, ਜਿਵੇਂ ਮੈਂ ਪੰਗੇ ਲੈਂਦੀ ਰਹਿੰਦੀ ਹਾਂ ਤੇ ਮੈਨੂੰ ਬਾਅਦ ਵਿੱਚ ਰਿਅਲਾਈਜ਼ ਹੋਇਆ ਕਿ ਇੱਕ ਤਾਂ ਇਹਦੇ 'ਚ ਕੰਡੇ ਬਹੁਤ ਆ, ਉੱਪਰ ਇਹਦੇ ਵਿੱਚ ਬਿੱਛੂ ਵੀ ਬਹੁਤ ਰਹਿੰਦੇ ਆ ਔਰ ਵਾਈਪਰ ਸਨੇਕ ਜਿਹੜੇ ਹੁੰਦੇ ਆ ਉਹ ਵੀ ਬਹੁਤ ਰਹਿੰਦੇ ਆ ਔਰ ਦਿਖਦੇ ਨਹੀਂ ਆ। ਅਗਰ ਉਹਨਾਂ ਉੱਪਰ ਆਪਣਾ ਹੱਥ ਲੱਗ ਜੇ ਜਾਂ ਪੈਰ ਆ ਜੇ ਤਾਂ ਵਿਚਾਰਿਆਂ ਨੂੰ ਇਹ ਲੱਗੇਗਾ ਸ਼ਾਇਦ ਉਹਨਾਂ ਨੂੰ ਨੁਕਸਾਨ ਪਹੁੰਚਾ ਰਹੇ ਆ, ਤਾਂ ਉਹ ਆਪਾਂ ਨੂੰ ਆਪਣੇ ਬਚਾਅ ਲਈ ਕੱਟ ਵੀ ਸਕਦੇ ਆ। ਸੋ ਸਾਨੂੰ ਕੇਅਰਫੁਲ ਵੀ ਰਹਿਣਾ ਚਾਹੀਦਾ। ਔਰ
ਹਿਰਨ ਦੀ ਪ੍ਰਜਾਤੀ ਹੁੰਦੀ ਆ, ਕਿੰਨੇ ਸਾਰੇ ਖੜੇ ਆ। ਆ ਦੇਖੋ, ਮੈਨੂੰ ਹੀ ਦੇਖ ਰਿਹਾ ਕਿ ਇਹ ਇੱਥੇ ਕੀ ਕਰ ਰਹੀ ਹੈ, ਹਨਾ? ਹਾਂ, ਕਲੀਅਰ ਸ਼ਾਇਦ ਦਿਖ ਰਿਹਾ ਕਿ ਨਹੀਂ, ਜੇ ਮੈਂ ਲੱਗ ਗਈ ਇਹਨਾਂ ਨੇ ਦੌੜ ਜਾਣਾ। ਚਲੋ ਇਹਨਾਂ ਨੂੰ ਡਿਸਟਰਬ ਨਹੀਂ ਕਰਦੇ। ਬਾਏ ਬਾਏ, ਫਿਰ ਮਿਲਾਂਗੇ। ਖੁਸ਼ ਰਹੋ, ਹੱਸਦੇ ਖੇਡਦੇ ਰਹੋ, ਹਨਾ? ਇਹਨਾਂ ਨੂੰ ਕਿਹਾ ਮੈਂ ਵੈਸੇ, ਆਵਾਜ਼ ਤਾਂ ਮੇਰੀ ਜਾ ਨਹੀਂ ਰਹੀ ਹੋਣੀ, ਬਹੁਤ ਦੂਰ ਆ ਕਿਉਂਕਿ ਇਹ ਜੰਗਲ ਹੈ ਨਾ, ਉੱਥੇ ਰਹਿੰਦੇ ਨੇ।